ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਹੈ ਦਿਵਾਲੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਇਸੇ ਨੂੰ ਲੈ ਕੇ ਜਿਹੜੀ ਸਾਜ ਸਜਾਵਟ ਕੀਤੀ ਜਾਂਦੀ ਹੈ, ਉਹ ਅਲੱਗ-ਅਲੱਗ ਜਿਹੜੀ ਤਰੀਕੇ ਨਾਲ ਕੀਤੀ ਜਾਂਦੀ ਹੈ ਤੇ ਜਿਹੜੀਆਂ ਜਗਮਗ ਲੜੀਆਂ ਹੁੰਦੀਆਂ ਨੇ ਇਲੈਕਟ੍ਰੋਨਿਕ, ਤੇ ਉਸ ਦੇ ਨਾਲ ਜਿਹੜੀ ਹੈ ਫੁੱਲਾਂ ਦੀ ਸਜਾਵਟ ਸਭ ਤੋਂ ਜਿਹੜੀ ਹੈ ਪ੍ਰਸਿੱਧ ਮੰਨੀ ਜਾਂਦੀ ਹੈ, ਕਿਉਂਕਿ ਜਦੋਂ ਤੱਕ ਕਿਹਾ ਜਾਂਦਾ, ਜਦੋਂ ਤੱਕ ਫੁੱਲਾਂ ਦੀ ਸਜਾਵਟ ਨਾ ਹੋਵੇ ਤੇ ਜਿਹੜੀ ਹੈ ਪੂਜਾ ਜਿਹੜੀ ਹੈ ਨਹੀਂ ਮੰਨੀ ਜਾਂਦੀ। ਤੇ ਇਹ ਤੁਹਾਨੂੰ ਲੁਧਿਆਣਾ ਦੀ ਨਹੀਂ, ਪੰਜਾਬ ਦੀ ਸਭ ਤੋਂ ਵੱਡੀ ਫੁੱਲਾਂ ਦੀ ਮੰਡੀ ਲੁਧਿਆਣਾ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਲੋਕਾਂ ਦੇ ਵਿੱਚ ਜਿਹੜਾ ਫੁੱਲਾਂ ਨੂੰ ਲੈਣ ਦਾ ਕਰੇਜ਼ ਕਾਫੀ ਜੁੜਿਆ ਹੋਇਆ। ਤਸਵੀਰਾਂ ਦੇਖ ਸਕਦੇ ਹੋ, ਲੋਕ ਜਿਹੜੇ ਨੇ ਅਲੱਗ-ਅਲੱਗ ਤਰੀਕੇ ਦੇ ਨਾਲ ਫੁੱਲ ਲੈ ਰਹੇ ਨੇ ਤੇ ਜਿਹੜੇ ਵਿਕਰੇਤਾ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਵਾਰ ਕਿਹੋ ਜਿਹਾ ਦੀਵਾਲੀ ਤੇ ਰੁਝਾਨ ਫੁੱਲਾਂ ਦੇ ਉੱਤੇ ਦੇਖਣ ਨੂੰ ਮਿਲਿਆ। ਪਹਿਲਾਂ ਜਿਹੜੇ ਗ੍ਰਾਹਕ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਇਹ ਭਾਜੀ,
ਲਿਫਾਫੇ ਗੱਡੀ ਫੜਾਈਓ ਮੇਰੇ ਵੀਰੇ। ਕਿਹੜੇ? ਆ ਫੁੱਲਾਂ ਵਾਲੇ ਵੇ ਦੋ ਵੱਡੇ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਗਾਹਕ ਆਏ ਹੋਏ ਨੇ। ਭਾਜੀ, ਕੀ ਕਹਿਣਾ ਚਾਹੋਗੇ? ਇਹ ਦੀਵਾਲੀ ਨੂੰ ਲੈ ਕੇ ਕਾਫੀ ਸਾਜ ਸਜਾਵਟ ਕੀਤੀ ਜਾਂਦੀ, ਪਰ ਫੁੱਲਾਂ ਨੂੰ ਕਾਫੀ ਮਹੱਤਵ ਦਿੱਤਾ ਜਾਂਦਾ। ਕਿਵੇਂ ਦੇਖਦੇ ਹੋ ਕਿ ਹੁਣ ਫੁੱਲ ਲੈਣ ਆਏ ਹੋ, ਕਿਹੋ ਜਿਹਾ ਉਤਸ਼ਾਹ ਵਾ?
ਬਹੁਤ ਵਧੀਆ ਜੀ, ਦੀਵਾਲੀ ਦੀ ਖੁਸ਼ੀ ਹੈ ਜੀ, ਸਾਰਿਆਂ ਨੂੰ ਹੈਪੀ ਦੀਵਾਲੀ ਕਹਿਣਾ ਚਾਹੁੰਦੇ ਹਾਂ।
ਤੇ ਕਿਹੜੇ ਕਿਹੜੇ ਤਰੀਕੇ ਦੇ ਫੁੱਲ ਲਿੱਤੇ ਇਸ ਵਾਰ?
ਕਮਲ ਦੇ ਫੁੱਲ ਨੇ ਜੀ, ਗੁਲਾਬ ਦੇ ਨੇ, ਗੁਲਦਸਤੇ ਨੇ, ਹਰ ਤਰ੍ਹਾਂ।
ਮਤਲਬ ਪੂਰਾ ਘਰ ਐਤਕੀ ਸਜਾਉਣਾ ਵਾ ਫੁੱਲਾਂ ਨਾਲ।
ਹਾਂਜੀ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਗਾਹਕਾਂ ਦੇ ਵਿੱਚ ਉਤਸ਼ਾਹ ਹੈ ਤੇ ਜਿਹੜੇ ਵਿਕਰੇਤਾ ਨੇ ਇਸ ਜਗ੍ਹਾ ਤੇ, ਜਿਹੜੇ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਹੋ ਜਿਹੇ ਫੁੱਲ ਇਸ ਵਾਰ ਖਾਸ ਕਰ ਆਏ ਨੇ, ਕਿਉਂਕਿ ਕਿਹਾ ਜਾ ਰਿਹਾ ਇਸ ਵਾਰ ਕਲਕੱਤੇ ਤੋਂ ਕਾਫੀ ਫੁੱਲ ਹੈ। ਇਹ ਭਾਜੀ, ਕੀ ਨਾਂ ਆਪਣਾ ਪਹਿਲਾਂ ਦਾ?
ਮੇਰਾ ਨਾਮ Surinder Singh Saini, Pride and Flower Market, Ludhiana.
Surinder ji, ਤੁਸੀਂ ਫੁੱਲਾਂ ਦੇ ਕਾਫੀ ਵੱਡੇ ਵਿਕਰੇਤਾ ਹੋ, ਪੰਜਾਬ ਦੇ ਵਿੱਚ ਇੱਥੋਂ ਫੁੱਲ ਜਾਂਦਾ ਹੈ ਪੂਰੇ, ਤੇ ਇਸ ਵਾਰ ਖਾਸ ਕਰ ਕਿਹੜੇ ਕਿਹੜੇ ਫੁੱਲ ਆਏ ਨੇ? ਕਿਉਂਕਿ ਦੀਵਾਲੀ ਹੈ, ਲੜੀਆਂ ਤਾਂ ਅਕਸਰ ਘਰਾਂ ਦੇ ਬਾਹਰ ਲੱਗਦੀਆਂ, ਪਰ ਜਿਹੜੇ ਫੁੱਲ ਹੈ ਉਹਦੇ ਬਿਨਾਂ ਪੂਜਾ ਵੀ ਅਧੂਰੀ ਮੰਨੀ ਜਾਂਦੀ ਹੈ ਤੇ ਇਹਦੇ ਨਾਲ ਲੋਕ ਸਜਾਵਟ ਵੀ ਕਾਫੀ ਕਰਦੇ ਨੇ।
ਹਾਂਜੀ, ਐਕਚੁਅਲੀ ਕੀ ਆ, ਸਭ ਤੋਂ ਜ਼ਿਆਦਾ ਡਿਮਾਂਡ ਕਮਲ ਦੇ ਫੁੱਲ ਦੀ ਰਹਿੰਦੀ ਆ। ਤੁਹਾਨੂੰ ਮੈਂ ਦੱਸਿਆ ਸੀ ਪਹਿਲਾਂ ਵੀ, ਕਿਉਂ? ਕਿਉਂਕਿ ਲਕਸ਼ਮੀ ਦੀ ਪੂਜਾ ਕਮਲ ਦੇ ਫੁੱਲ ਤੋਂ ਬਿਨਾਂ ਨਹੀਂ ਹੁੰਦੀ। ਉਸ ਤੋਂ ਇਲਾਵਾ ਵੱਖ-ਵੱਖ ਕਲਰ ਦੇ ਅਸੀਂ ਫੁੱਲ, ਜਰਬਰਾ ਹੋ ਗਿਆ, ਔਰਕਿਡ ਹੋ ਗਈ, ਡੈਕੋਰੇਸ਼ਨ ਦੇ ਲਈ ਕਲਕੱਤੇ ਤੋਂ ਮੰਗਵਾਈ ਹੈ।
ਤੇ ਜਿਹੜਾ ਤੁਸੀਂ ਜਰਬਰਾ ਕਿਹਾ, ਉਹ ਕਿਹੋ ਜਿਹਾ ਫੁੱਲ ਹੈ ਇਸ ਵਾਰ?
ਇਹ ਦੇਖੋ ਜੀ, ਇਹ ਜਰਬਰਾ, ਇਹ ਡਿਫਰੈਂਟ ਡਿਫਰੈਂਟ ਕਲਰ 'ਚ ਆਉਂਦਾ।
ਇਹ ਅੱਛਾ,
ਇਹ ਦੇਖੋ, ਯੈਲੋ, ਪਿੰਕ, ਵਾਈਟ, ਇਹ ਡਿਫਰੈਂਟ ਕਲਰ 'ਚ ਆਉਂਦਾ।
ਮਤਲਬ ਇਹ ਇਸ ਵਾਰ ਨਵਾਂ ਆਇਆ ਫੁੱਲ।
ਹਾਂਜੀ, ਇਹ ਉਸ ਤੋਂ ਬਾਅਦ ਅਸੀਂ ਕਲਰ 'ਚ ਟਾਟਾ ਰੋਜ਼ ਵੀ ਬਣਾਏ ਨੇ।
ਅੱਛਾ ਜੀ।
ਟਾਟਾ ਰੋਜ਼ ਹੋ ਗਿਆ, ਔਰਕਿਡ ਹੋ ਗਈ, ਉਹ ਕਿਹੜੇ ਪਰਪਲ ਕਲਰ ਦੇ ਫੁੱਲ ਲੱਗੇ ਹੋਏ ਨੇ।
ਅੱਛਾ, ਤੇ ਮਤਲਬ ਇਸ ਵਾਰ ਕਾਫੀ ਅਲੱਗ ਤਰੀਕੇ ਦੇ ਫੁੱਲ ਦੇਖਣ ਨੂੰ ਮਿਲਣਗੇ ਪੰਜਾਬ ਦੇ ਮੰਡੀਆਂ 'ਚ।
ਸਹੀ ਹੈ ਜੀ, ਕਿਉਂਕਿ ਸਭ ਤੋਂ ਵਧੀਆ ਡਿਸਟ੍ਰੀਬਿਊਸ਼ਨ ਜਿਹੜਾ ਲੁਧਿਆਣੇ ਤੋਂ ਹੀ ਜਾਂਦਾ ਪੂਰੇ ਪੰਜਾਬ 'ਚ।
ਠੀਕ ਹੈ।
ਸਭ ਤੋਂ ਵੱਡੀ ਮੰਡੀ ਤੁਸੀਂ ਲੁਧਿਆਣੇ ਦੀ ਮੰਡੀ ਨੂੰ ਕਹਿ ਸਕਦੇ ਹੋ।
ਤੇ ਲੋਕਾਂ ਦੇ ਵਿੱਚ ਕਿਹੋ ਜਿਹਾ ਰੁਝਾਨ ਹੈ ਫੁੱਲਾਂ ਨੂੰ ਲੈ ਕੇ? ਕਿਉਂਕਿ ਨਾ ਕਿ ਪਿੱਛੇ ਕਿਹਾ ਜਾ ਰਿਹਾ ਸੀਗਾ ਕਿ ਲੋਕਾਂ 'ਚ ਆ ਗਿਆ ਸੀ ਕਿ ਚਾਈਨਾ ਨੇ ਕਾਫੀ ਮਾਤ ਦੇ ਦਿੱਤੀ ਹੈ, ਲੋਕ ਲੜੀਆਂ ਵੱਲ ਜ਼ਿਆਦਾ ਤੁਰ ਪਏ ਨੇ, ਤੇ ਫੁੱਲਾਂ ਵੱਲ ਕਿਹੋ ਜਿਹਾ ਰੁਝਾਨ ਹੈ?
ਦੇਖੋ, ਚਾਈਨਾ ਆਰਟੀਫਿਸ਼ੀਅਲ ਚੀਜ਼ਾਂ ਦੇ ਵਿੱਚ ਅੱਗੇ ਵੱਧ ਸਕਦਾ, ਓਰੀਜਨਲ 'ਚ ਸਾਡਾ ਭਾਰਤ ਅੱਗੇ ਆ ਤੇ ਅੱਗੇ ਹੀ ਰਹੂਗਾ। ਇਹ ਖੇਤੀਬਾੜੀ ਦੀਆਂ ਚੀਜ਼ਾਂ ਕਿਸਾਨੀ ਨਾਲ ਜੁੜੀਆਂ ਵਾ, ਚਾਈਨਾ ਸਾਡੇ ਨਾਲ ਇਹਦੇ ਨਾਲ ਕੰਪੈਰੀਜ਼ਨ ਨਹੀਂ ਕਰ ਸਕਦਾ। ਹਾਂ, ਲੜੀਆਂ ਜਿਹੜੀਆਂ ਉਹ ਬਣਾਉਂਦਾ ਵਾ ਬਿਜਲੀ ਵਾਲੀਆਂ ਦੂਸਰੀਆਂ, ਉਹਦੇ ਵਿੱਚ ਮੈਂ ਮੰਨ ਸਕਦਾ ਅੱਗੇ ਆ ਸਕਦਾ, ਪਰ ਜੇ ਤੁਸੀਂ ਕਹੋ ਕਿਸਾਨੀ, ਖੇਤੀਬਾੜੀ, ਫੁੱਲਾਂ ਦੀ ਖੇਤੀ 'ਚ ਕਦੀ ਨਹੀਂ ਅੱਗੇ ਆ ਸਕਦਾ। ਇਹ ਸਾਡਾ ਭਾਰਤ, ਪੰਜਾਬ, ਲੁਧਿਆਣਾ ਹੀ ਅੱਗੇ ਰਹੂਗਾ।
ਤੇ ਇਸ ਵਕਤ ਖਾਸ ਕਰ ਡਿਮਾਂਡ ਦੇ ਵਿੱਚ ਕੀ ਰਿਹਾ ਵਾ?
ਸਭ ਤੋਂ ਹਾਂਜੀ, ਸਭ ਤੋਂ ਵੱਧ ਡਿਮਾਂਡ ਕਮਲ ਦੇ ਫੁੱਲ ਦੀ ਹੁੰਦੀ ਹੈ, ਕਿਉਂਕਿ ਉਸ ਤੋਂ ਬਿਨਾਂ ਪੂਜਾ ਅਧੂਰੀ ਰਹਿੰਦੀ ਆ।
ਕਮਲ ਤਾਂ ਚਲੋ ਮੰਗਦੇ ਹੀ ਆ ਲੋਕ।
ਉਸ ਤੋਂ ਇਲਾਵਾ ਡੈਕੋਰੇਸ਼ਨ ਦੇ ਲਈ ਜਾਂ ਘਰ ਦੀ ਪੂਜਾ ਦੇ ਲਈ ਗੇਂਦੇ ਦੀਆਂ ਲੜੀਆਂ ਦੀ ਬਹੁਤ ਡਿਮਾਂਡ ਹੁੰਦੀ ਹੈ ਅਤੇ ਹਾਰਾਂ ਦੀ, ਮੂਰਤੀਆਂ 'ਤੇ ਚੜ੍ਹਾਉਣ ਦੇ ਲਈ ਹਾਰਾਂ ਦੀ।
ਇੱਕ ਹੋਰ ਸਵਾਲ ਹੈ ਕਿ ਇਹ ਜਿੱਦਾਂ ਇਸ ਵਾਰ ਕਿਹਾ ਜਾ ਰਿਹਾ ਕਿ ਅੱਜ ਤੇ ਕੱਲ੍ਹ 2 ਦਿਨ ਦੀ ਸ਼ਸ਼ੋਪੰਜ 'ਚ ਪਏ ਹੋਏ ਲੋਕ, ਕਿਸ ਦਿਨ ਦੀਵਾਲੀ, ਇਹਦੇ ਨਾਲ ਕੋਈ ਬਿਜ਼ਨਸ 'ਤੇ ਅਸਰ ਪਿਆ?
ਹਾਂਜੀ, ਦੇਖੋ, ਮੈਂ ਇੱਕ ਛੋਟੀ ਐਗਜ਼ਾਮਪਲ ਦਿੰਦਾ। ਲੁਧਿਆਣੇ 'ਚ ਘਰ ਵੀ ਸੀਮਿਤ ਆ, ਲੋਕ ਵੀ ਸੀਮਿਤ ਆ, ਪਰਚੇਜਿੰਗ ਉਹਨਾਂ ਨੇ ਹੀ ਕਰਨੀ ਆ। ਹੁਣ ਸਾਨੂੰ ਇਹ ਔਖਾ ਹੋ ਰਿਹਾ, 2 ਦਿਨ ਪਰਚੇਜ ਕਰੂਗੇ ਕੋਈ, ਪਹਿਲਾਂ ਸਾਨੂੰ ਸੀ ਇੱਕ ਦਿਨ 'ਚ ਹੀ ਪਰਚੇਜਿੰਗ ਹੋ ਜਾਂਦੀ। ਸਾਨੂੰ ਥੋੜ੍ਹਾ ਜਿਹਾ ਔਖਾ ਹੋ ਗਿਆ ਆਪਣੇ ਕਸਟਮਰ ਨੂੰ ਫਰੈਸ਼ ਫਲਾਵਰ ਅਤੇ ਉਹਨਾਂ ਦੇ ਅਕੋਰਡਿੰਗ ਚੀਜ਼ਾਂ ਦੇਣ 'ਚ। ਨਹੀਂ ਤਾਂ ਸਾਨੂੰ ਇੱਕ ਦਿਨ ਦਾ ਰੱਖ ਰਖਾਵ ਅਤੇ ਲੇਬਰ ਦਾ ਖਰਚਾ ਪੈਂਦਾ ਸੀ, ਹੁਣ ਸਾਨੂੰ ਦੋ ਦੋ ਦਿਨਾਂ ਦਾ ਪੈ ਰਿਹਾ।
ਮਤਲਬ ਹੁਣ 2 ਦਿਨ ਰੱਖ ਰਖਾਵ ਕਰਨਾ ਪੈ ਰਿਹਾ ਲੋਕਾਂ ਦੇ ਘਰ।
ਹਾਂਜੀ, ਇਹ ਔਖਾ ਵਾ। ਅਸੀਂ ਇਹੀ ਚਾਹੁੰਦੇ ਦੀਵਾਲੀ ਇੱਕ ਦਿਨ ਹੋਵੇ। ਜੇ ਇੱਕ ਦਿਨ ਦੀਵਾਲੀ ਹੋਊਗੀ, ਉਹਦੇ ਨਾਲ ਕੀ ਹੁੰਦਾ, ਕਿਸ ਦਾ ਆਪਾਂ ਕਹਿ ਦਈਦਾ ਨਾ ਕਿ ਹਾਂ, ਇੱਕ ਵਾਰ ਜ਼ੋਰ ਨਾਲ ਪੂਰੇ ਸ਼ਹਿਰ 'ਚ ਪਤਾ ਲੱਗਾ ਦੀਵਾਲੀ ਮਨਾਈ ਗਈ ਪੂਰੇ ਭਾਰਤ ਵਰਸ਼ 'ਚ। ਹੁਣ ਦੋ ਦੋ ਆ, ਦੋ ਮਨ ਹੋਏ, ਕਈ ਅੱਜ ਮਨਾਊਗੇ, ਕੋਈ ਕੱਲ੍ਹ, ਮਜ਼ਾ ਨਹੀਂ ਰਹਿੰਦਾ। ਮੈਂ ਤਾਂ ਜਿਹੜੇ ਵੀ ਚਲੋ ਪੰਡਤ ਨੇ ਜਾਂ ਸੂਝਵਾਨ ਆ ਜਿਹੜੇ ਕੱਢਦੇ ਨੇ ਦੀਵਾਲੀ 2 ਦਿਨ, ਮੈਂ ਇਹੀ ਰਿਕੁਐਸਟ ਕਰਦਾ, ਇੱਕ ਦਿਨ ਕੱਢਿਆ ਕਰੋ ਕਿ ਮਜ਼ਾ ਆਵੇ ਦੀਵਾਲੀ ਮਨਾਉਣ ਦੇ ਵਿੱਚ। ਤੁਹਾਡੇ ਚੈਨਲ ਦੇ ਰਾਹੀਂ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ, ਦੀਵਾਲੀ ਨੂੰ ਕਿਸੇ ਤਰ੍ਹਾਂ ਇੱਕ ਦਿਨ ਕਰਿਆ ਕਰੋ ਕਿ ਜਿਹੜਾ ਸਾਰ ਕੋਈ ਵਰਗ ਖੁਸ਼ੀ ਨਾਲ ਮਨਾ ਸਕੇ। ਕਈਆਂ ਨੂੰ ਹੁਣ ਕੱਲ੍ਹ ਦੀ ਛੁੱਟੀ ਦੇਣੀ ਪਈ, ਕਈਆਂ ਨੂੰ ਅੱਜ ਦੀ, ਮਜ਼ਾ ਨਹੀਂ ਆ ਰਿਹਾ ਉਸ 'ਚ। ਅਸੀਂ ਇਹੀ ਚਾਹੁੰਦੇ ਕਿ ਦੀਵਾਲੀ ਇੱਕ ਦਿਨ ਹੋਵੇ ਅਤੇ ਤੁਹਾਡੇ ਚੈਨਲ ਦੇ ਥਰੂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਮੈਂ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਣਾ ਚਾਹੁੰਦਾ, ਬੰਦੀ ਛੋੜ ਦਿਵਸ ਦੀਆਂ ਵੀ ਬਹੁਤ ਬਹੁਤ ਵਧਾਈਆਂ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਲੁਧਿਆਣਾ ਦੀ ਨਹੀਂ ਪੰਜਾਬ ਦੀ ਸਭ ਤੋਂ ਵੱਡੀ ਮਾਰਕੀਟ 'ਚ ਮੌਜੂਦ ਆ ਫਲਾਵਰ ਮਾਰਕੀਟ, ਤੇ ਉੱਥੇ ਇਹੀ ਹੈ ਕਿ ਹਾਂ ਵੀ ਇਸ ਵਾਰ ਜਿਹੜਾ ਹੈ ਨਵੇਂ ਨਵੇਂ ਫੁੱਲ ਜਿਹੜੇ ਕਲਕੱਤੇ ਤੋਂ ਲਿਆਏ ਜਾ ਰਹੇ, ਉਹ ਲੋਕਾਂ ਦੀ ਕਾਫੀ ਪਸੰਦ ਬਣ ਰਹੇ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.